ਜਿੱਦਾਂ ਕਿ ਸਾਵਨ ਦਾ ਮੌਸਮ ਸ਼ੁਰੂ ਹੋਇਆ ਹੋਇਆ ਅਤੇ ਇਸ ਮੌਕੇ ਲੁਧਿਆਣਾ ਦੇ ਇੱਕ ਨਿੱਜੀ ਹੋਟਲ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ, ਜਿਸ ਦੇ ਵਿੱਚ ਔਰਤਾਂ ਵੱਲੋਂ ਇਕੱਠੇ ਹੋ ਕੇ ਭੰਗੜਾ, ਗਿੱਧਾ ਅਤੇ ਹੋਰ ਗਤੀਵਿਧੀਆਂ ਕਰਕੇ ਤੀਆਂ ਦਾ ਤਿਉਹਾਰ ਬੜੇ ਧੂਮਧਾਮ ਨਾਲ ਮਨਾਇਆ ਗਿਆ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਤੀਆਂ ਵੱਲੋਂ ਹੋਰ ਕੀ ਕਿਹਾ ਗਿਆ।
ਮੇਰਾ ਨਾਮ ਸਪਨਾ ਕਾਲੀਆ ਹੈ। ਤੀਜ ਦਾ ਤਿਉਹਾਰ ਮਨਾਉਣ ਲਈ ਸਾਰੀਆਂ ਫਰੈਂਡਸ ਇਕੱਠੀਆਂ ਹੋ ਕੇ ਇੱਥੇ ਫੈਸਟੀਵਲ ਕਰ ਰਹੀਆਂ।
ਜੀ, ਤੀਜ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ, ਪਤਾ ਕੁਛ?
ਤੀਜ ਦਾ ਤਿਉਹਾਰ ਪਹਿਲੇ ਪੁਰਾਣੇ ਸਮੇਂ ਦੇ ਵਿੱਚ ਜਿਹੜੀਆਂ ਕੁੜੀਆਂ ਵਿਆਹੀਆਂ ਜਾਂਦੀਆਂ ਸੀ, ਉਹ ਆਪਣੇ ਪੇਕੇ ਘਰ ਜਾ ਕੇ ਤੇ ਸਾਰੀਆਂ ਫਰੈਂਡਸ ਨੂੰ ਇਕੱਠੀਆਂ ਕਰਕੇ ਤੀਜ ਦਾ ਤਿਉਹਾਰ ਸਾਵਣ ਮਹੀਨੇ 'ਚ ਮਨਾਉਂਦੇ ਸੀ। ਪਹਿਲਾ ਸਾਵਨ ਹੁੰਦਾ ਸੀ ਜਦੋਂ, ਤੇ ਉਦੋਂ ਮਨਾਉਂਦੇ ਸੀ।
ਸੰਧਾਰਾ ਵੀ ਲੈ ਕੇ ਆਉਂਦੇ ਹੁੰਦੇ ਸੀ।
ਹਾਂਜੀ, ਤੇ ਉਹਨਾਂ ਦੇ ਸਹੁਰੇ ਸੰਧਾਰਾ ਲੈ ਕੇ ਉਹਨਾਂ ਦੇ ਆਉਂਦੇ ਸੀ।
ਨੋ, ਪੇਕੇ ਦਿੰਦੇ ਆ ਸੰਧਾਰਾ।
ਪੇਕੇ ਆਉਂਦੀਆਂ ਸੀ।
ਵਾਪਿਸ ਜਾਣਾ ਹੈ ਤਾਂ ਸੰਧਾਰਾ ਦੇ ਕੇ ਭੇਜਣਾ ਹੈ।
ਹਾਂਜੀ।
ਕੀ ਨਾਮ ਹੈ?
ਮੇਰਾ ਨਾਮ ਮਧੂ ਕਾਲੀਆ। ਤੀਜ ਦਾ ਤਿਉਹਾਰ ਪੁਰਾਣੇ ਟਾਈਮ ਦੇ ਵਿੱਚ ਸਾਡੇ ਟ੍ਰੈਡੀਸ਼ਨ ਦੇ ਅਕੋਰਡਿੰਗ ਸਾਰੇ ਜਦੋਂ ਬੇਟੀ ਦਾ ਵਿਆਹ ਕਰਦੇ ਸੀਗੇ ਤਾਂ ਪਹਿਲਾ ਸਾਵਨ ਜਦੋਂ ਉਹਦਾ ਆਉਂਦਾ ਸੀ ਤਾਂ ਉਹਨੂੰ ਉਹਦੇ ਸਹੁਰਿਆਂ ਤੋਂ ਬੁਲਾਇਆ ਜਾਂਦਾ ਸੀ। ਫਿਰ ਉਹਦੀਆਂ ਸਾਰੀਆਂ ਫਰੈਂਡਸ ਉੱਦਾਂ ਹੀ ਦੁਬਾਰਾ ਇਕੱਠੀਆਂ ਹੁੰਦੀਆਂ ਸੀ, ਸੁਹਾਗਣਾ ਵੀ, ਉਹਦੀਆਂ ਫਰੈਂਡਸ ਵੀ। ਫਿਰ ਉਹ ਉਹਨੂੰ ਉੱਦਾਂ ਹੀ ਫੀਲ ਕਰਾਉਂਦੀਆਂ ਸੀ, ਪੀਂਘਾਂ ਝੂਟਦੀਆਂ ਸੀ, ਤਰਿੰਜਣ ਬਣਾਉਂਦੀਆਂ ਸੀ ਅਤੇ ਸਾਰਾ ਕੁਛ ਉੱਦਾਂ ਹੀ ਕਰਦੀਆਂ ਸੀ ਅਤੇ ਉਹਨੂੰ ਇਹ ਫੀਲ ਕਰਾਉਂਦੀਆਂ ਸੀ ਕਿ ਅੱਜ ਵੀ ਤੂੰ ਉੱਦਾਂ ਹੀ ਆ। ਅਤੇ ਫਿਰ ਉਹਦੇ ਪੇਕੇ ਜਦੋਂ ਵਾਪਸ ਜਾਂਦੀ ਸੀ, ਮੇਰਾ ਮਨ ਭਰ ਗਿਆ, ਜਦੋਂ ਵਾਪਸ ਜਾਂਦੀ ਸੀ ਤਾਂ ਉਹਨੂੰ ਪੂਰਾ ਤਿਉਹਾਰ ਦੇ ਕੇ, ਸੰਧਾਰਾ ਦੇ ਕੇ, ਉਹਦਾ ਸੁਹਾਗੀ ਦਾ ਸਾਰਾ ਸਮਾਨ, ਕੱਪੜੇ ਦੇ ਕੇ ਉਹਨੂੰ ਵਾਪਸ ਭੇਜਦੇ ਸੀ, ਛੱਡ ਕੇ ਆਉਂਦੇ ਸੀ। ਇਸ ਕਰਕੇ ਮਨਾਇਆ ਜਾਂਦਾ।
ਬੋਲੀਆਂ ਵੀ ਪਾਈਆਂ ਜਾਂਦੀਆਂ ਸੀ।
ਬੋਲੀਆਂ ਵੀ ਪਾਈਆਂ ਜਾਂਦੀਆਂ।
ਉੱਥੇ ਪੀਂਘਾਂ ਝੂਟਦੇ ਸੀ।
ਗਿੱਧਾ ਪਾਇਆ ਜਾਂਦਾ, ਪੀਂਘਾਂ ਝੂਟਦੇ, ਸਭ ਕੁਛ ਕਰਦੇ ਸੀ।
ਗਿੱਧਾ ਪਾਇਆ ਜਾਂਦਾ ਸੀ,
ਖੀਰ ਪੂੜੇ, ਮਾਲਪੂਏ ਬਣਾਏ ਜਾਂਦੇ ਸੀ ਤਾਂ ਕਿ ਮਤਲਬ ਆਪਣਾ ਟ੍ਰੈਡੀਸ਼ਨ ਉਹਨੂੰ ਪੂਰਾ ਯਾਦ ਕਰਾਇਆ ਜਾਂਦਾ ਸੀ ਕਿ ਤੂੰ ਜਿੱਦਾਂ ਕੁਆਰੀ ਹੁੰਦੀ ਸੀ, ਅੱਜ ਵੀ ਤੇਰੇ ਨਾਲ ਉੱਦਾਂ ਹੀ ਸਾਰਾ ਕੁਛ ਹੈ, ਸਭ ਕੁਛ ਉੱਦਾਂ ਹੀ ਹੈ। ਅਤੇ ਉਹ ਸ਼ਗਨ ਸਾਰੇ ਕੀਤੇ ਜਾਂਦੇ ਸੀਗੇ।
ਕਿਤੇ ਨਾ ਕਿਤੇ ਲੋਕ ਇਹ ਭੁੱਲਦੇ ਜਾਂਦੇ ਇਸ
ਭੁੱਲ ਗਏ, ਬਿਲਕੁਲ ਟੋਟਲੀ ਭੁੱਲਦੇ ਜਾਂਦੇ। ਈਵਨ ਕਿ ਮੈਂ ਪਿੰਡ ਦੀ ਹਾਂ, ਪਿੰਡਾਂ 'ਚ ਵੀ ਇਹ ਸਭ ਚੀਜ਼ਾਂ ਨੂੰ ਹੁਣ ਫੋਲੋ ਨਹੀਂ ਕਰਦੇ। ਸ਼ਹਿਰਾਂ 'ਚ ਫਿਰ ਵੀ ਥੋੜ੍ਹਾ ਬਹੁਤਾ ਜਿੱਦਾਂ ਹੁਣ ਕਰ ਰਹੇ ਹਾਂ ਅਸੀਂ ਅਤੇ ਯਾਦ ਕਰ ਲਈਦਾ। ਪਿੰਡਾਂ ਦੇ ਵਿੱਚ ਹਾਲੇ ਵੀ ਮਤਲਬ ਥੋੜ੍ਹਾ ਬਹੁਤ ਕਿਸੇ ਨੂੰ ਯਾਦ ਹੈ, ਜਿਹੜੀਆਂ ਪੁਰਾਣੀਆਂ ਆਂਟੀਆਂ ਜਾਂ ਬੇਬੇ ਹੈਗੀਆਂ, ਬਟ ਅੱਜ ਦੀ ਜਨਰੇਸ਼ਨ ਨੂੰ ਇਹ ਕੁਛ ਨਹੀਂ ਪਤਾ।
ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਪੰਜਾਬ ਦੇ ਕਲਚਰ ਨੂੰ ਉੱਦਾਂ ਹੀ ਫੋਲੋ ਕਰੋ, ਉੱਦਾਂ ਹੀ ਰੱਖੋ, ਤਾਂ ਕਿ ਚਾਹੇ ਥੋੜ੍ਹਾ ਕਰੋ, ਚਾਹੇ ਬਹੁਤਾ ਨਾ ਕਰ ਸਕਦੇ ਹੋ, ਟਾਈਮ ਨਹੀਂ ਹੈ ਅੱਜ ਕੱਲ੍ਹ ਦੇ ਟਾਈਮ 'ਚ ਕਿਸੇ ਕੋਲ ਵੀ, ਥੋੜ੍ਹਾ ਕਰੋ ਲੇਕਿਨ ਉਹਨੂੰ ਫੋਲੋ ਜ਼ਰੂਰ ਕਰੋ।
Promote ਕਰੋ।
ਕੀ ਨਾਮ ਹੈ ਜੀ?
ਈਸ਼ਾ। ਤੀਆਂ ਦਾ ਤਿਉਹਾਰ ਮਨਾਉਣ ਲਈ।
ਜੀ, ਤੀਆਂ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ?
ਕਿਉਂਕਿ ਇਹ ਸਾਵਣ ਦਾ ਸਪੈਸ਼ਲ ਤਿਉਹਾਰ ਹੈ। ਇਹਦੇ ਵਿੱਚ ਕੁੜੀਆਂ ਆਪਣੇ ਆਪ ਨੂੰ ਤਿਆਰ ਸ਼ਿਆਰ ਹੋ ਕੇ, ਸੱਜ ਸਵਰ ਕੇ, ਕੋਈ ਪੇਕੇ ਘਰੇ ਚਲ ਜਾਂਦੀਆਂ ਮਨਾਉਣ ਅਤੇ ਇਹ ਸਭ ਦੀ ਇੱਛਾ ਹੈ ਕਿ ਅਸੀਂ ਕਿੱਥੇ ਕਿੱਥੇ ਮਨਾਉਣ ਜਾਣਾ। ਕਿਉਂਕਿ ਅਸੀਂ ਪਿਛਲੀ ਵਾਰ ਵੀ ਇੱਥੇ ਹੀ ਸੈਲੀਬ੍ਰੇਟ ਕੀਤਾ ਸੀ, ਕਿਉਂਕਿ ਇਹਨਾਂ ਦੀ ਸਰਵਿਸ ਇੰਨੀ ਜ਼ਿਆਦਾ ਵਧੀਆ ਹੈ ਕਿ ਕੁਛ ਵੀ ਕਹਿਣ ਦੀ ਇਹਨਾਂ ਨੂੰ ਲੋੜ ਨਹੀਂ, ਬਿਨਾਂ ਬੈਠੇ ਸਭ ਕੁਛ ਪ੍ਰੋਵਾਈਡ ਕੀਤਾ ਜਾਂਦਾ ਵਾ। ਸੈਲਫ ਸਰਵਿਸ ਦੀ ਸਾਨੂੰ ਕੋਈ ਲੋੜ ਨਹੀਂ, ਜੋ ਚੀਜ਼ ਅਸੀਂ ਮੰਗਦੇ ਹਾਂ ਉੱਥੇ ਇਮੀਡੀਏਟਲੀ ਸਾਨੂੰ ਪ੍ਰੋਵਾਈਡ ਕੀਤੀ ਜਾਂਦੀ ਹੈ। Staff is excellent, very very good.
Food ਕਿਸ ਤਰ੍ਹਾਂ ਦਾ?
Food quality is too much very very good.
ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਇਹਨਾਂ ਬਾਰੇ?
ਲੋਕਾਂ ਨੂੰ ਇਹ ਦੇਣਾ ਚਾਹੁੰਦੇ ਹਾਂ ਕਿ ਇਹ ਆਪਣੀ ਪੰਜਾਬੀ ਸੱਭਿਅਤਾ ਨੂੰ ਕਾਇਮ ਰੱਖੋ। ਤੁਸੀਂ ਵੀ ਘਰੇ ਬੈਠੇ ਚਾਹੇ ਜਿੱਥੇ ਤੁਹਾਡੀ ਇੱਛਾ ਹੈਗੀ ਹੈ, ਮਨਾਓ ਤੀਆਂ ਦਾ ਤਿਉਹਾਰ, ਕਿਉਂਕਿ ਇਹ ਸਾਵਨ ਦਾ ਇੰਨਾ ਜ਼ਿਆਦਾ ਵਧੀਆ ਤਿਉਹਾਰ ਹੈ। ਤੁਸੀਂ ਆਪਣੇ ਪੰਜਾਬੀ ਅਟਾਇਰ ਨੂੰ ਬੈਂਗਲਸ ਪਾਓ, ਚੂੜੀਆਂ, ਮਹਿੰਦੀ ਲਵਾਓ, ਜੋ ਤੁਹਾਡੀ ਇੱਛਾ ਕਰਨਾ ਚਾਹੁੰਦੇ ਹੋ।
ਕਿਤੇ ਨਾ ਕਿਤੇ ਲੋਕ ਭੁੱਲਦੇ ਜਾਂਦੇ ਆ ਇਸ।
ਹਾਂ, ਬਿਲਕੁਲ, ਆਫ ਕੋਰਸ।
ਤੇ ਲੋਕਾਂ ਨੂੰ ਹੋਰ ਕੀ ਕਹਿਣਾ ਚਾਹੁੰਦੇ?
ਬਸ ਮੇਰੀ
ਲਾਓ।
ਆਪਣੀ ਰੀਲਸ ਤੋਂ ਆਊਟ ਹੋ ਕੇ ਕੰਟੀਨਿਊ ਆਪਣੀ ਸੱਭਿਅਤਾ ਨੂੰ ਰੱਖੋ ਕਿ ਆਪਾਂ ਮਿਲ ਜੁਲ ਕੇ ਆ ਚੀਜ਼ਾਂ ਕਰੀਏ, ਜੋ ਕਿ ਅੱਜ ਕੱਲ ਦੇ ਬੱਚੇ ਬਹੁਤ ਜ਼ਿਆਦਾ ਇਹਦੇ ਵਿੱਚ ਇੰਡਲਜ ਹੋ ਚੁੱਕੇ, ਰੀਲਸ ਰੀਲਸ ਰੀਲਸ, ਬਟ ਜਿਹੜੀ ਸਾਡੀ ਪੁਰਾਣੀ ਸੱਭਿਆਚਾਰ ਚੱਲ ਰਹੀ ਹੈ, ਆਪਾਂ ਇਹਨੂੰ ਕੰਟੀਨਿਊ ਰੱਖਣਾ ਚਾਹੁੰਦੇ ਹਾਂ।
ਕੀ ਨਾਮ ਹੈ?
ਸੰਦੀਪ ਕੌਰ ਜੀ।
ਜੀ, ਕੀ ਕਹਿਣਾ ਚਾਹੁੰਦੇ ਅੱਜ ਜਿਹੜਾ ਇਕੱਠੇ ਹੋਏ ਹੋ, ਕਿਸ ਕਰਕੇ ਇਕੱਠੇ ਹੋਏ ਹੋ?
ਦੇਖੋ ਜੀ, ਅਸੀਂ ਅੱਜ ਇੱਥੇ ਤੀਜ ਫੈਸਟੀਵਲ ਮਨਾਉਣ ਜਾ ਰਹੇ ਹਾਂ। ਤੀਜ ਫੈਸਟੀਵਲ ਜਿਹੜਾ ਆਪਣੇ ਪੰਜਾਬ ਦੇ ਸੱਭਿਆਚਾਰ ਨੂੰ ਬਿਲੋਂਗ ਕਰਦਾ ਇੱਕ ਕਲਚਰਲ ਪ੍ਰੋਗਰਾਮ ਤੀਆਂ ਨੂੰ ਡਿਵੋਟ ਕੀਤਾ ਜਾਂਦਾ ਹੈ ਤੇ ਤੀਆਂ ਸ਼ਬਦ ਜਿਹੜਾ ਸਪੈਸ਼ਲੀ ਧੀਆਂ ਤੋਂ ਹੀ ਬਣਿਆ, ਮਤਲਬ ਧੀਆਂ ਨੂੰ ਇਕੱਠੇ ਹੋਣ ਦਾ ਇੱਕ ਮੌਕਾ, ਕੁੜੀਆਂ ਨੂੰ ਰਲ ਮਿਲ ਕੇ ਆਪਣੇ ਚਾਅ ਲਾਡ ਕਰਨ ਦਾ, ਖੁਸ਼ੀ ਮਨਾਉਣ ਦਾ ਇੱਕ ਬਹੁਤ ਵਧੀਆ ਮੌਕਾ ਹੁੰਦਾ ਹੈ।
ਇੱਥੇ ਕਿਹੜੇ ਕਿਹੜੇ ਗੇਮਸ ਖੇਲੀਆਂ ਗਈਆਂ?
ਅਸੀਂ ਇੱਥੇ ਬਹੁਤ ਸਾਰੀਆਂ ਗੇਮਸ ਆਰਗੇਨਾਈਜ਼ ਕੀਤੀਆਂ ਨੇ, ਲਾਈਕ ਮਿਊਜ਼ੀਕਲ ਚੇਅਰ ਅਸੀਂ ਕਰ ਚੁੱਕੇ ਹਾਂ, ਗਿੱਧਾ, ਇਸ ਤੋਂ ਇਲਾਵਾ ਹੋਰ ਡਾਂਸ ਕੰਪੀਟੀਸ਼ਨਸ, ਲੋਕ ਗੀਤ ਕੰਪੀਟੀਸ਼ਨਸ ਵਗੈਰਾ ਬਹੁਤ ਅਸੀਂ ਆਰਗੇਨਾਈਜ਼ ਕੀਤੇ ਹੋਏ ਨੇ, ਅਰੇਂਜ ਕੀਤੇ ਹੋਏ ਨੇ।